ਅੱਜ ਸ਼ਾਂਤਮਈ ਇੱਕ ਇੰਡੀਕੇਸ਼ਨ ਦੇਣਾ ਚਾਹੁੰਦੇ ਆ ਕਿ ਅਜੇ ਤਾਂ ਅਸੀਂ ਫ੍ਰੀ ਕਰਾਏ ਆ, ਕਿ ਜੇ ਤੁਸੀਂ ਸਾਡੀਆਂ ਮੰਗਾਂ ਨਹੀਂ ਮੰਨਦੇ ਤਾਂ ਅਸੀਂ ਇਹਨੂੰ ਪਰਮਾਨੈਂਟ ਬੰਦ ਵੀ ਕਰ ਸਕਦੇ ਹਾਂ। ਹੁਣ ਲਸਣ ਇਸ ਟਾਈਮ 300 ਰੁਪਏ ਕਿਲੋ ਵਿਕ ਰਿਹਾ ਜੀ। ਸਾਡੇ ਕੋਲੋਂ ਕੀ ਹਿਸਾਬ ਜਾਂਦਾ ਤੇ ਅੱਗੇ ਆੜ੍ਹਤੀਏ ਲਾਲੇ ਮੰਡੀਆਂ 'ਚ ਕੀ ਵੇਚ ਰਹੇ ਆ। ਕਿੰਨੂ ਅਬੋਹਰ ਜਾ ਕੇ ਦੇਖੋ, ਟਨਾਂ ਦੇ ਹਿਸਾਬ ਨਾਲ ਸੜਕ ਤੇ ਖਰਾਬ ਕੀਤਾ, ਕਿਉਂਕਿ ਉਹਨਾਂ ਨੂੰ ਉਹਨਾਂ ਦਾ ਰੇਟ ਨਹੀਂ ਮਿਲਿਆ। ਲੇਕਿਨ ਉਹੀ ਕਿੰਨੂ ਆ ਚੰਡੀਗੜ੍ਹ ਦੀ ਸੜਕਾਂ ਤੇ ਹੈ, 50 ਰੁਪਏ ਦਾ ਕਿਤੇ ਕਿਲੋ ਮਿਲਿਆ, ਕਿਤੇ 100 ਰੁਪਏ ਦਾ 2 ਕਿਲੋ ਮਿਲਿਆ। ਕਿਉਂ?
ਪਹਿਲਾਂ ਤਾਂ ਕਹਿ ਰਹੇ ਨੇ ਕਿ ਸੌਖੇ ਚਲੇ ਗਏ ਸੀ ਕਿਸਾਨ, ਇੱਕ ਦੋ ਨਾਕੇ ਹੀ ਸੀ। ਹੁਣ ਨਾਕੇ ਵੀ ਤਿੰਨ ਚਾਰ ਵੱਡੇ ਜਿਹੜੇ ਦੀਵਾਰਾਂ ਕਰਕੇ ਪੁਲਿਸ ਨੇ ਬਣਾਈਆਂ ਹੋਈਆਂ ਨੇ।
ਸਭ ਨੇ ਕਿਹਾ ਕਿ ਅਸੀਂ ਤਾਂ ਸ਼ਾਂਤਪੂਰਵਕ ਜਾਣਾ ਹੈ, ਅਸੀਂ ਤਾਂ ਬਿਲਕੁਲ ਸ਼ਾਂਤੀਪੂਰਵਕ ਜਾਣਾ ਹੈ। ਅੱਗੇ ਸਰਕਾਰਾਂ ਦੀ ਮਰਜ਼ੀ ਹੈ, ਜੋ ਆਪਣਾ ਜ਼ੋਰ ਚਲਾ ਸਕਦੇ ਚਲਾਈ ਜਾਣ।
ਤਾਂ ਸਰਕਾਰ ਨੇ ਇਹ ਸੋਚਿਆ ਹੋਇਆ ਹੈ ਕਿ ਜਦੋਂ ਉਹਨਾਂ ਨੇ ਇੱਕ ਕਾਨੂੰਨ ਬਣਾ ਦੇਣਾ ਵੀ ਜਿਹੜਾ ਕੋਈ ਬੰਦਾ ਧਰਨਾ ਪ੍ਰਦਰਸ਼ਨ ਕਰੂਗਾ, ਮੰਨ ਲਓ ਅਸੀਂ ਇੱਥੇ ਧਰਨਾ ਪ੍ਰਦਰਸ਼ਨ ਕਰਤਾ, ਸਰਕਾਰ ਨੇ ਕਹਿ ਦਿੱਤਾ ਵੀ ਸਾਨੂੰ 1 ਕਰੋੜ ਰੁਪਏ ਦਾ ਲਾਸ ਹੋਇਆ, ਤੇ ਉਹਦੇ 'ਚ ਪੁਲਿਸ ਵੱਲੋਂ ਪਰਚੇ ਦਰਜ ਕਰਤੇ ਲੋਕਾਂ ਤੇ, ਸਾਡੇ ਵਰਗਿਆਂ ਤੇ, ਬਹੁਤ ਜਿਹੜੇ ਆਗੂ ਹੁੰਦੇ ਮੂਹਰਲੇ, ਤਾਂ ਉਹ ਫਿਰ ਜਿਹੜਾ ਜਦੋਂ ਤੱਕ ਜਿਹੜੇ ਬੰਦੇ ਅੰਦਰ ਹੋਣਗੇ, ਜਿਹੜਾ ਉਹ ਕਰੋੜ ਰੁਪਈਆ ਜੋ ਵੀ ਉਹ ਲਾਸ ਦਿਖਾਉਣਗੇ, ਉਹ ਦਿੱਤਾ ਨਹੀਂ ਜਾਂਦਾ ਨਾ, ਉਦੋਂ ਤੱਕ ਉਸ ਬੰਦੇ ਦੀ ਜ਼ਮਾਨਤ ਨਹੀਂ ਕੀਤੀ ਜਾਊਗੀ।
ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਕੂਚ ਕਰ ਰਹੇ ਨੇ, ਜਿਸ ਨੂੰ ਲੈ ਕੇ ਕੁਝ ਜਥੇਬੰਦੀਆਂ ਨੂੰ ਸ਼ੰਭੂ ਬਾਰਡਰ ਦੇ ਉੱਤੇ ਹਰਿਆਣਾ ਪੁਲਿਸ ਵੱਲੋਂ ਰੋਕਿਆ ਹੋਇਆ ਹੈ। ਭਾਵੇਂ ਕੇਂਦਰ ਦੇ ਮੰਤਰੀਆਂ ਨਾਲ ਮੀਟਿੰਗਾਂ ਵੀ ਹੋਈਆਂ, ਪਰ ਮੀਟਿੰਗਾਂ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ, ਜਿਸ ਨੂੰ ਲੈ ਕੇ ਹੁਣ ਕੱਲ੍ਹ 21 ਤਰੀਕ ਨੂੰ 11 ਵਜੇ ਦਿੱਲੀ ਕੂਚ ਕਰਨ ਦੀਆਂ ਤਿਆਰੀਆਂ ਹੋ ਰਹੀਆਂ ਨੇ। ਪਰ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਮੀਟਿੰਗਾਂ ਹੋਈਆਂ। ਲੁਧਿਆਣਾ ਦੇ ਵਿੱਚ ਐਲਾਨ ਕੀਤਾ ਗਿਆ ਸੀ ਕਿ 20, 21, 22, 23 ਨੂੰ ਟੋਲ ਪਲਾਜ਼ੇ 24 ਘੰਟੇ ਵਾਸਤੇ ਜਿਹੜੇ ਬੰਦ ਹੋਣਗੇ ਪੰਜਾਬ ਦੇ, ਅਗਰ ਕੇਂਦਰ ਸਰਕਾਰ ਮੰਗਾਂ ਨਹੀਂ ਮੰਨਦੀ ਤਾਂ। ਇਸ ਨੂੰ ਲੈ ਕੇ ਬੜੌਦੀ ਟੋਲ ਪਲਾਜ਼ਾ ਕਿਸਾਨਾਂ ਵੱਲੋਂ ਬੰਦ ਕਰ ਦਿੱਤਾ ਹੈ। ਕਿਸਾਨ ਸਾਡੇ ਨਾਲ ਨੇ। ਤਾਂ ਇਹ ਜਿਹੜਾ ਕਾਲ ਦਿੱਤੀ ਗਈ ਹੈ ਕਿ 3-4 ਦਿਨ ਜਿਹੜੇ ਟੋਲ ਪਲਾਜ਼ੇ ਬੰਦ ਕਰਨੇ ਨੇ, ਤਾਂ ਇਹਦੇ ਨਾਲ ਫਰਕ ਕੀ ਪਏਗਾ? ਕਿੰਨਾ ਕੁ ਲੱਗਦਾ ਕਿ ਕੇਂਦਰ ਸਰਕਾਰ ਝੁਕੇਗੀ? ਟੋਲ ਪਲਾਜ਼ੇ ਤਾਂ ਪਹਿਲਾਂ ਹੀ ਬੰਦ ਹੋ ਲਏ, ਫਰਕ ਫੁਰਕ ਤਾਂ ਕੋਈ ਲੱਗਦਾ ਨਹੀਂ ਪੈਂਦਾ।
ਤੇ ਬਿਲਕੁਲ ਪਊਗਾ ਜੀ ਫਰਕ, ਕਿਉਂਕਿ ਅਸੀਂ ਸਰਕਾਰ ਨੂੰ ਇਹ ਸ਼ਾਂਤਮਈ ਇੱਕ ਇੰਡੀਕੇਸ਼ਨ ਦੇਣਾ ਚਾਹੁੰਦੇ ਹਾਂ ਕਿ ਅਜੇ ਤਾਂ ਅਸੀਂ ਫ੍ਰੀ ਕਰਾਏ ਹਾਂ, ਕਿ ਜੇ ਤੁਸੀਂ ਸਾਡੀਆਂ ਮੰਗਾਂ ਨਹੀਂ ਮੰਨਦੇ ਤਾਂ ਅਸੀਂ ਇਹਨੂੰ ਪਰਮਾਨੈਂਟ ਬੰਦ ਵੀ ਕਰ ਸਕਦੇ ਹਾਂ। ਤੇ ਜਿਹਦੇ ਨਾਲ ਅਗਰ ਟੋਲ ਪਲਾਜ਼ੇ ਬੰਦ ਹੋ ਗਏ, ਸਰਕਾਰ ਦਾ ਰੈਵਨਿਊ ਘਟੂਗਾ, ਆਉਣ ਵਾਲੀ ਜਿਹੜੀ ਪਬਲਿਕ ਹੈ ਉਹ ਹਰਾਸ ਹੋਊਗੀ, ਉਹ ਸਰਕਾਰ ਦੇ ਪ੍ਰਤੀ ਫਿਰ ਉਹਨਾਂ ਦਾ ਸੁਭਾਅ ਵੀ ਬਦਲੂਗਾ। ਤੇ ਆਉਣ ਵਾਲੇ ਸਿਰ ਤੇ ਜਿੱਦਾਂ ਤੁਹਾਨੂੰ ਪਤਾ ਅਗਲੇ ਮਹੀਨੇ 2 ਮਹੀਨੇ ਤੱਕ ਇਲੈਕਸ਼ਨ ਵੀ ਹੈਗੀ ਹੈ, ਤੇ ਇਹਦਾ ਅਸਰ ਆ ਜਿਹੜਾ ਉਹ ਜਨਤਾ ਦੇ, ਫਿਰ ਜਨਤਾ ਦਾ ਜਿਹੜਾ ਪ੍ਰਭਾਵ ਉਹ ਸਰਕਾਰ ਤੇ ਪਊਗਾ।
ਕੇਂਦਰ ਦੇ ਮੰਤਰੀ ਨੇ ਪ੍ਰਸਤਾਵ ਦਿੱਤਾ ਸੀ ਕਿ ਭਾਈ 5 ਸਾਲ ਵਾਸਤੇ ਐਮਐਸਪੀ ਵਾਲਾ ਤੁਹਾਡਾ ਕੰਮ ਕਰ ਦਿੰਦੇ ਆ, ਉਸ ਸਮੇਂ ਕਿਉਂ ਨਹੀਂ ਸਹਿਮਤੀ ਬਣੀ? ਕਿਉਂ ਤੁਸੀਂ ਬਾਰ-ਬਾਰ ਫਿਰ ਜਾ ਕੇ ਧਰਨੇ ਪ੍ਰਦਰਸ਼ਨਾਂ ਦੇ ਵਿੱਚ ਹੀ ਸ਼ਾਮਲ ਹੋ ਰਹੇ ਹੋ?
ਪਿਛਲੇ ਜਦੋਂ ਸਾਡਾ ਫਾਰਮਰ ਪ੍ਰੋਟੈਸਟ 1 ਹੋਇਆ, ਉਹਦੇ ਵਿੱਚ ਵੀ ਅਸੀਂ ਕੰਟਰੈਕਟ ਫਾਰਮਿੰਗ ਦੇ ਖਿਲਾਫ ਹੀ ਸੀ। ਇਹ ਤਾਂ ਸਰੇਆਮ ਸਿੰਪਲ ਜਿਹੀ ਗੱਲ ਹੈ ਜੀ, ਜਦੋਂ 5 ਸਾਲ ਕਹਿ ਰਹੇ ਆ, ਇਹ ਤਾਂ ਫਿਰ ਕੰਟਰੈਕਟ ਫਾਰਮਿੰਗ ਹੀ ਆ ਗਈ। ਅਸੀਂ ਇਹ ਸਾਡਾ ਇਹੀ ਸੀ ਕਿ ਕੰਟਰੈਕਟ ਫਾਰਮਿੰਗ ਖਤਮ ਕਰੋ ਤੇ ਬਾਕੀ ਪੰਜ ਫਸਲਾਂ ਹੀ ਕਿਉਂ, ਸਾਰੀਆਂ ਤੇ ਕਰੋ ਨਾ।
ਹੁਣ ਲਸਣ ਇਸ ਟਾਈਮ 300 ਰੁਪਏ ਕਿਲੋ ਵਿਕ ਰਿਹਾ ਜੀ। ਸਾਡੇ ਕੋਲੋਂ ਕੀ ਹਿਸਾਬ ਜਾਂਦਾ ਤੇ ਅੱਗੇ ਆੜ੍ਹਤੀਏ ਲਾਲੇ ਮੰਡੀਆਂ 'ਚ ਕੀ ਵੇਚ ਰਹੇ ਨੇ। ਆ ਕਿੰਨੂ ਅਬੋਹਰ ਜਾ ਕੇ ਦੇਖੋ, ਟਨਾਂ ਦੇ ਹਿਸਾਬ ਨਾਲ ਸੜਕ ਤੇ ਖਰਾਬ ਕੀਤਾ, ਕਿਉਂਕਿ ਉਹਨਾਂ ਨੂੰ ਉਹਨਾਂ ਦਾ ਰੇਟ ਨਹੀਂ ਮਿਲਿਆ। ਲੇਕਿਨ ਉਹੀ ਕਿੰਨੂ ਆ ਚੰਡੀਗੜ੍ਹ ਦੀ ਸੜਕਾਂ ਤੇ ਹੈ, 50 ਰੁਪਏ ਦਾ ਕਿਤੇ ਕਿਲੋ ਮਿਲਿਆ, ਕਿਤੇ 100 ਰੁਪਏ ਦਾ 2 ਕਿਲੋ ਮਿਲਿਆ। ਕਿਉਂ? ਇਹੀ ਅਸਲੀ ਸਿਸਟਮ ਹੈ ਜਿਹੜਾ ਸਰਕਾਰ ਹੈ ਅੰਨਦਾਤਾ ਨੂੰ ਖਰਾਬ ਕਰ ਰਹੀ ਹੈ। ਤੇ ਸਾਡੀ ਅੰਨਦਾਤਾ ਦੀ ਮੰਗ ਹੀ ਇਹ ਹੈ ਕਿ ਜਿਹੜਾ ਸਰਕਾਰ ਸਾਡੇ ਤੇ ਪ੍ਰੈਸ਼ਰ ਪਾਉਣਾ ਚਾਹੁੰਦੀ ਹੈ, ਪ੍ਰਾਈਵੇਟ ਹੱਥਾਂ ਦੇ ਵਿੱਚ ਥੋਪਣਾ ਚਾਹੁੰਦੀ ਹੈ, ਉਹ ਅਸੀਂ ਬਿਲਕੁਲ ਕਦੇ ਵੀ ਨਹੀਂ ਹੋਣ ਦੇਵਾਂਗੇ।
ਪਹਿਲਾਂ ਤਾਂ ਕਹਿ ਰਹੇ ਨੇ ਕਿ ਸੌਖੇ ਚਲੇ ਗਏ ਸੀ ਕਿਸਾਨ, ਇੱਕ ਦੋ ਨਾਕੇ ਹੀ ਸੀ। ਹੁਣ ਨਾਕੇ ਵੀ ਤਿੰਨ ਚਾਰ ਵੱਡੇ ਜਿਹੜੀਆਂ ਦੀਵਾਰਾਂ ਕਰਕੇ ਪੁਲਿਸ ਨੇ ਬਣਾਈਆਂ ਹੋਈਆਂ ਨੇ, ਵੱਡੇ ਵੱਡੇ ਯੰਤਰ ਮੰਗਾਏ ਗਏ ਨੇ, ਜਿਹਦੇ ਨਾਲ ਕਿ ਵੱਡਾ ਨੁਕਸਾਨ ਜਿਹੜਾ ਹੋ ਸਕਦਾ ਰੋਕਣ ਵਾਸਤੇ ਜਿਹੜੇ ਵੱਡੇ ਯੰਤਰ ਮੰਗਾਏ ਨੇ, ਜਿਹੜੇ ਬਾਹਰ ਜਿਹੜੇ ਜਹਾਜ਼ਾਂ ਚੱਲਦੇ ਨੇ। ਤਾਂ ਹੁਣ ਕਿੰਨਾ ਕੁ ਸੌਖਾ ਹੋਏਗਾ ਦਿੱਲੀ ਪਹੁੰਚਣਾ?
ਇਹ ਦਿੱਲੀ ਪਹੁੰਚਣਾ ਬਿਲਕੁਲ ਸੌਖਾ ਹੈ ਜੀ। ਅਸੀਂ ਤਾਂ ਆਪਣੇ ਸ਼ਾਂਤਮਈ, ਸਾਡੇ ਤਾਂ ਆਗੂ ਨੇ ਸਭ ਨੇ ਕਹਿ ਕੇ ਅਸੀਂ ਤਾਂ ਸ਼ਾਂਤਪੂਰਵਕ ਜਾਣਾ ਹੈ, ਅਸੀਂ ਤਾਂ ਬਿਲਕੁਲ ਸ਼ਾਂਤੀਪੂਰਵਕ ਜਾਣਾ। ਅੱਗੇ ਸਰਕਾਰਾਂ ਦੀ ਮਰਜ਼ੀ ਹੈ ਜੀ, ਉਹ ਆਪਣਾ ਜ਼ੋਰ ਚਲਾ ਸਕਦੇ, ਚਲਾਈ ਜਾਵੇ। ਅਸੀਂ ਤਾਂ ਬਿਲਕੁਲ
ਤਾਂ ਮੰਗਾਂ ਸੇਮ ਨੇ ਸੰਯੁਕਤ ਮੋਰਚੇ ਦੀਆਂ, ਡੱਲੇਵਾਲ ਦੀਆਂ, ਫਿਰ ਇਕੱਠੇ ਹੋ ਕੇ ਕਿਉਂ ਨਹੀਂ ਸੰਘਰਸ਼ ਲੜਿਆ ਜਾਂਦਾ? ਇਹ ਵੀ ਲੋਕਾਂ ਦੇ ਸਵਾਲ ਨੇ।
ਦੇਖੋ, ਮੰਗਾਂ ਬਿਲਕੁਲ ਇਕੱਠੀਆਂ ਨੇ, ਪਰ ਇਹ ਹੈ ਵੀ ਸਾਡੇ ਆਗੂਆਂ ਦੀ ਕਿਤੇ ਨਾ ਕਿਤੇ ਘਾਟ ਰਹੀ ਹੈ, ਲੋਕਾਂ ਵਿੱਚ ਕੋਈ ਘਾਟ ਨਹੀਂ। ਪਹਿਲਾਂ ਉਹਨਾਂ ਨੂੰ ਮੀਟਿੰਗ ਕਰਨੀ ਚਾਹੀਦੀ ਹੈ, ਫਿਰ ਸਰਕਾਰ ਦੇ ਨਾਲ ਬੈਠ ਕੇ ਫਿਰ ਅਗਲਾ ਪ੍ਰੋਗਰਾਮ ਦੇਣਾ ਚਾਹੀਦਾ। ਜਦੋਂ ਹੁਣ ਕੱਲਾ ਇੱਕ ਉੱਧਰ ਨੂੰ ਭੱਜ ਗਿਆ, ਦੂਜਾ ਉੱਧਰ ਨੂੰ ਭੱਜ ਗਿਆ, ਉਹ ਤਾਂ ਸਰਕਾਰਾਂ ਨੂੰ ਇਹ ਫਾਇਦਾ ਹੁੰਦਾ ਏ। ਅਸੀਂ ਬਿਲਕੁਲ ਇਸ ਗੱਲ ਦੀ ਇਹਨਾਂ ਨੂੰ ਅਪੀਲ ਕਰਾਂਗੇ ਵੀ ਇਕੱਠੇ ਹੋ ਕੇ ਚੱਲੋ। ਹਾਂ, ਇਹ ਗੱਲ ਠੀਕ ਹੈ ਕਿ ਜਿਹਨੇ ਬਾਰਡਰਾਂ ਤੇ ਵੀ ਲੜ ਰਹੇ ਨੇ, ਪਿੱਛੇ ਹਰ ਇੱਕ ਦੇ ਟੋਲ ਫ੍ਰੀ ਕੀਤੇ ਗਏ ਨੇ, ਟ੍ਰੇਨਾਂ ਰੋਕ ਰਹੇ ਨੇ, ਤਾਂ ਕਿ ਕੇਂਦਰ ਸਰਕਾਰ ਨੂੰ ਪਤਾ ਲੱਗੇ ਕਿ ਹਰ ਬੱਚਾ ਬੱਚਾ ਜਾਗਦਾ। ਇਹ ਨਹੀਂ ਵੀ ਕੁਝ ਕੁ ਬੰਦੇ ਜਿਹੜੇ ਸੰਘਰਸ਼ ਵਾਲੇ ਸੀਗੇ ਵੀ ਉਹ ਇੱਥੇ ਬਾਰਡਰਾਂ ਤੇ, ਜਿਹੜੇ ਉਹਨਾਂ ਦੇ ਪਿੱਛੇ ਵੀ ਲੋਕ ਬੈਠੇ ਨੇ, ਉਹ ਸਾਰੇ ਹੀ ਇਸ ਮੰਗ ਦੇ ਪ੍ਰਤੀ ਜੋ ਸੰਜੀਦਾ ਨੇ ਤੇ ਥਾਂ ਥਾਂ ਦੇ ਉੱਤੇ ਜਿਹੜੇ ਧਰਨੇ ਪ੍ਰਦਰਸ਼ਨ ਅੱਜ ਹੋ ਰਹੇ ਨੇ, ਮੋਦੀ ਸਰਕਾਰ ਦੇ ਅੱਗੇ ਵੰਗਾਰ ਹੈ।
ਤੇ ਇਹ ਵੀ ਕਿਹਾ ਜਾ ਰਿਹਾ ਕਿ ਕਈ ਲੋਕ ਕਿ ਬਾਰ-ਬਾਰ ਫਿਰ ਜਵਾਨੀ ਦਾ ਘਾਣ ਹੋਣਾ ਹੈ, ਉੱਥੇ ਬਜ਼ੁਰਗ ਜਿਹੜੇ ਸ਼ਹੀਦ ਹੋਣੇ ਨੇ, ਕਿ ਪਹਿਲੇ ਕਿਉਂ ਉੱਠੇ ਨੇ, ਹੁਣ ਜਾ ਕੇ ਦੁਬਾਰ ਜਾ ਰਹੇ ਫਿਰ ਕੀ ਲੋੜ ਪੈਗੀ?
ਦੇਖੋ, ਜਿਹੜਾ ਪਹਿਲਾਂ ਸੀ ਕਾਲੇ ਕਾਨੂੰਨ ਰੱਦ ਕਰਾਉਣ ਦਾ ਸੀ, MSP ਤੇ ਇੱਕ ਵਿਸ਼ਵਾਸ ਹੁੰਦਾ, ਜਦੋਂ ਲਿਖ ਕੇ ਦੇ ਦਿੱਤਾ, ਇੱਕ ਜ਼ਬਾਨ ਮੰਨੀ ਜਾਂਦੀ ਹੈ ਪਿੰਡਾਂ ਵਿੱਚ ਵੀ ਕਿ ਜਿਹੜਾ ਜ਼ਬਾਨ ਤੇ ਮੁੱਕਰ ਗਿਆ ਸਮਝ ਲਓ ਮਰ ਗਿਆ। ਸਰਕਾਰ ਇਹਨੇ ਰਖਵਾਲੀ ਕਰਨੀ ਹੁੰਦੀ ਹੈ, ਵਿਸ਼ਵਾਸ ਕਰ ਗਏ ਸਾਡੇ ਆਗੂ ਤੇ, ਪਰ ਜਦੋਂ ਹੁਣ ਇਹ ਬਾਰ-ਬਾਰ ਮੁੱਕਰ ਰਹੇ ਨੇ, ਜਦੋਂ ਜਾ ਕੇ ਹੁਣ ਗੱਲ ਹੋ ਰਹੀ ਹੈ, ਉਹਨਾਂ ਨੂੰ ਮਰਾ ਕੌਣ ਰਿਹਾ? ਸਰਕਾਰ ਮਾਰ ਰਹੀ ਹੈ। ਜਦੋਂ ਜਾ ਕੇ ਉੱਥੇ ਸ਼ਾਂਤਮਈ ਬੈਠ ਕੇ ਮੰਗ ਕਰ ਰਹੇ ਨੇ, ਉਹ ਗੋਲੇ ਮਾਰ ਰਹੇ ਨੇ ਉਲਟੀ ਗੱਲ ਸੁਣਨ ਦੀ ਬਜਾਏ। ਜਦੋਂ ਦੁੱਧ ਦਿੱਤਾ ਮਿੰਗਣਾ ਪਾ ਕੇ ਅੱਗੇ ਵੀ ਮੰਨਿਆ ਮੋਦੀ, ਹੁਣ ਵੀ ਮੰਨਣਾ ਪੈਣਾ, ਫਿਰ ਫਾਇਦਾ ਕੀ ਹੈ ਨੁਕਸਾਨ ਕਰਕੇ? ਤੇ ਦੇਸ਼ ਦਾ ਵੀ ਪੈਸਾ ਲੱਗ ਰਿਹਾ ਤੇ ਇੱਧਰ ਨੌਜਵਾਨੀ ਦਾ ਵੀ, ਸਾਡੇ ਬਜ਼ੁਰਗਾਂ ਦਾ ਵੀ ਸਿਹਤ ਪੱਖੋਂ ਨੁਕਸਾਨ ਹੋ ਰਿਹਾ। ਪਰ ਪੰਜਾਬੀਆਂ ਦੇ ਰਗਾਂ ਵਿੱਚ ਉਹ ਖੂਨ ਹੈ ਸ਼ਹੀਦਾਂ ਦਾ ਕਿ ਕਦੇ ਵੀ ਝੁਕਦੇ ਨਹੀਂ, ਮੁੜਦੇ ਨਹੀਂ, ਆਖਰ ਜਿੱਤ ਕੇ ਆਉਣਗੇ। ਪਰ ਮੋਦੀ ਨੂੰ ਨਾਲੇ ਪਤਾ ਵੀ ਆ, ਇਤਿਹਾਸ ਵੀ ਪੜ੍ਹਿਆ, ਸਭ ਕੁਝ ਹੁਣ ਪ੍ਰੈਕਟੀਕਲ ਦੇਖ ਵੀ ਚੁੱਕਾ, ਪਰ ਫਿਰ ਵੀ ਪਤਾ ਨਹੀਂ ਪੰਜਾਬ ਦੇ ਨਾਲ ਇਹਨਾਂ ਦੀ ਇਹ ਸੋਚ ਕਿਉਂ ਹੈ ਮਤਰੇਈ ਮਾਂ ਵਾਲੀ। ਪਰ ਅੱਜ ਲੋਕ ਜਿੰਨਾ ਉਹ ਕਿ ਅਸੀਂ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਜਿੰਨਾ ਦਬਾਉਣ ਦੀ ਕੋਸ਼ਿਸ਼ ਕਰਦਾ ਉਨੇ ਲੋਕ ਦੇਖੋ ਬੱਚਾ ਬੱਚਾ ਅੱਜ ਕੁਝ ਬਾਰਡਰਾਂ ਤੇ ਬੈਠੇ ਨੇ, ਅੱਜ ਸਾਰੇ ਟੋਲ ਫ੍ਰੀ ਕੀਤੇ ਹੋਏ ਨੇ, ਕੋਈ ਟ੍ਰੇਨਾਂ ਰੋਕ ਰਿਹਾ ਏ, ਸਾਰੇ ਪ੍ਰੋਟੈਸਟ ਹੋ ਰਹੇ ਨੇ, ਸਾਰੇ ਉੱਠ ਕੇ ਉਨੇ ਹੀ ਸੰਘਰਸ਼ਾਂ ਦੇ ਵਿੱਚ ਰਣ ਦੇ ਵਿੱਚ ਆ ਕੇ ਡਟ ਗਏ ਨੇ ਲੋਕ।
ਠੀਕ ਹੈ, ਬਿਲਕੁਲ। ਤੇ ਹਰਨੇਕ ਜੀ, ਭਾਜਪਾ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਰਾਜਨੀਤਿਕ ਤਰੀਕੇ ਦੇ ਨਾਲ ਧਰਨਾ ਲੱਗਿਆ ਹੈ ਕਿ ਭਾਜਪਾ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ 2024 ਨੂੰ ਚੋਣਾਂ ਨੂੰ ਲੈ ਕੇ, ਇਹ ਕੁਝ ਪਾਰਟੀਆਂ ਵੱਲੋਂ ਬਿਠਾਏ ਗਏ ਨੇ ਬੰਦੇ।
ਇਹ ਤਾਂ ਤੇਜੀ ਜਦੋਂ ਭਾਜਪਾ ਨੂੰ ਪਹਿਲਾਂ ਕਿਸਾਨਾਂ ਨੇ, ਆਗੂਆਂ ਨੇ ਕਹਿਤਾ ਸੀਗਾ ਵੀ ਤੁਸੀਂ ਜਾਂ ਤਾਂ ਸਾਡੀਆਂ ਮੰਗਾਂ ਮੰਨ ਲਓ, ਟਾਈਮ ਦਿੱਤਾ ਗਿਆ ਵੀ ਨਹੀਂ ਅਸੀਂ ਭਾਈ ਆਪਣਾ ਰੋਸ ਪ੍ਰਦਰਸ਼ਨ ਕਰਾਂਗੇ, ਦਿੱਲੀ ਤੱਕ ਦੁਬਾਰਾ ਅੱਪੜਾਂਗੇ, ਉਦੋਂ ਹੀ ਸੋਚ ਲੈਣਾ ਚਾਹੀਦਾ ਤਾਂ ਕਿ ਇਹਨਾਂ ਨੂੰ ਰਾਜਨੀਤਿਕ ਲੋਕ ਵਰਤਦੇ ਨੇ। ਜੇਕਰ ਇਹਨਾਂ ਨੇ ਆਪਣੇ ਫਾਇਦੇ ਲਈ ਵਰਤਣਾ ਸੀ ਤਾਂ ਲੋਕਾਂ ਦੀਆਂ, ਕਿਸਾਨਾਂ ਦੀਆਂ ਮੰਗਾਂ ਮੰਨਦੇ, ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਕਿ ਅਸੀਂ ਤੁਹਾਡੇ ਨਾਲ ਹੈ। ਜਦੋਂ ਕਿ ਸਰਕਾਰ ਨਹੀਂ ਚਾਹੁੰਦੀ ਕਿ ਅਸੀਂ ਕਿਸੇ ਨੂੰ ਸੌਖਾ ਕੁਛ ਦੇ ਦਈਏ। ਅੱਜ ਦਾ ਜਿਹੜਾ ਇਹ ਆਪਾਂ ਪ੍ਰੋਟੈਸਟ ਕਰਦੇ ਹਾਂ ਵੀ ਟੋਲ ਪਲਾਜ਼ੇ ਬੰਦ ਨੇ, ਕਈ ਲੋਕ ਕਹਿੰਦੇ ਇਹਦੇ ਨਾਲ ਕੀ ਫਾਇਦਾ ਹੋਊਗਾ, ਤੁਹਾਡਾ ਵੀ ਇਹੀ ਸਵਾਲ ਸੀ। ਦੇਖੋ, ਸਰਕਾਰ ਨੂੰ ਐਦਾਂ ਕਰਨ ਨਾਲ ਕੋਈ ਐਡਾ ਕੋਈ ਬਹੁਤਾ ਫਰਕ ਨਹੀਂ ਪੈਂਦਾ, ਪਰ ਜਦੋਂ ਰੋਡ 'ਤੇ ਲੋਕ ਵਿਚਰਦੇ ਨੇ, ਲੰਘਦੇ ਨੇ, ਜਿਸ ਬੰਦੇ ਨੂੰ ਨਹੀਂ ਵੀ ਪਤਾ ਉਸ ਨੂੰ ਵੀ ਪਤਾ ਲੱਗਦਾ ਵੀ ਇਹ ਕਿਸ ਵਜ੍ਹਾ 'ਤੇ ਕਿਉਂ ਇਹਨਾਂ ਲੋਕਾਂ ਨੇ ਧਰਨਾ ਲਾਇਆ ਵਾ, ਇਹਦੀ ਵਜ੍ਹਾ ਕੀ ਹੈ। ਅਤੇ ਉਹ ਗੱਲ ਘਰ ਘਰ ਤੱਕ ਜਾਂਦੀ ਹੈ ਵੀ ਵਾਕਈ ਹਾਂ ਉਹ ਲੋਕ ਜੈਨੂਅਨ ਲੜਾਈ ਲੜਦੇ, ਉਹਨਾਂ ਦੀਆਂ ਮੰਗਾਂ ਜਾਇਜ਼ ਨੇ, ਵੀ ਸਰਕਾਰ ਨੂੰ ਮੰਨਣਾ ਚਾਹੀਦਾ। ਅਤੇ ਆਉਣ ਵਾਲੇ ਇਲੈਕਸ਼ਨ 'ਚ ਵੀ ਇਹਦਾ ਬਹੁਤ ਬੜਾ ਇੱਕ ਇਫੈਕਟ ਲੋਕਾਂ 'ਤੇ, ਸਰਕਾਰ 'ਤੇ ਪਵੇਗਾ। ਅਤੇ ਦੂਸਰਾ, ਜਿਹੜੇ ਅੱਜ ਵੀ ਲੋਕ ਆਪਣੇ ਘਰਾਂ 'ਚ ਬੈਠੇ ਇਹ ਸੋਚ ਕੇ ਨਹੀਂ ਨਿਕਲਦੇ ਵੀ ਚਲੋ ਸਾਡੀ ਥੋੜ੍ਹੀ ਲੜਾਈ ਆ ਉਹਦੀ ਹੈ। ਆਉਣ ਵਾਲਾ ਸਮਾਂ ਸਰਕਾਰ ਨੇ ਇੱਕ ਕਹਿੰਦੇ ਪੁਲੰਦਾ ਤਿਆਰ ਕੀਤਾ ਹੋਇਆ ਏ, ਜੇਕਰ 2024 'ਚ ਦੁਬਾਰਾ ਮੋਦੀ ਸਰਕਾਰ ਆ ਜਾਂਦੀ ਤਾਂ ਜਿਹੜਾ ਲੋਕਾਂ ਦਾ ਇਹ ਰਾਈਟ ਹੈ, ਹੱਕ ਹੈ ਧਰਨੇ ਪ੍ਰਦਰਸ਼ਨ ਕਰਨ ਦਾ, ਚਾਹੇ ਕਿਸੇ ਕੰਮ ਨੂੰ ਲੈ ਕੇ ਲਾ ਲਓ, ਜਦੋਂ ਕੋਈ ਸਾਡਾ ਨਹੀਂ ਹੱਕ ਦਿੰਦਾ ਤਾਂ ਅਸੀਂ ਹਰ ਇੱਕ ਬੰਦਾ ਆਪਣਾ ਹੱਕ ਯੂਜ਼ ਕਰਦਾ। ਤਾਂ ਸਰਕਾਰ ਨੇ ਇਹ ਸੋਚਿਆ ਹੋਇਆ ਹੈ ਕਿ ਜਦੋਂ ਉਹਨਾਂ ਨੇ ਇੱਕ ਕਾਨੂੰਨ ਬਣਾ ਦੇਣਾ ਵੀ ਜਿਹੜਾ ਕੋਈ ਬੰਦਾ ਧਰਨਾ ਪ੍ਰਦਰਸ਼ਨ ਕਰੂਗਾ, ਮੰਨ ਲਓ ਅਸੀਂ ਇੱਥੇ ਧਰਨਾ ਪ੍ਰਦਰਸ਼ਨ ਕਰਤਾ, ਸਰਕਾਰ ਨੇ ਕਹਿ ਦਿੱਤਾ ਵੀ ਸਾਨੂੰ 1 ਕਰੋੜ ਰੁਪਏ ਦਾ ਲਾਸ ਹੋਇਆ ਅੱਜ, ਅਤੇ ਉਹਦੇ 'ਚ ਪੁਲਿਸ ਵੱਲੋਂ ਪਰਚੇ ਦਰਜ ਕਰਤੇ ਲੋਕਾਂ 'ਤੇ, ਸਾਡੇ ਵਰਗਿਆਂ 'ਤੇ, ਬਹੁਤ ਜਿਹੜੇ ਆਗੂ ਹੁੰਦੇ ਮੁਰਲੇ, ਤਾਂ ਉਹ ਫਿਰ ਜਿਹੜਾ ਜਦੋਂ ਤੱਕ ਜਿਹੜੇ ਬੰਦੇ ਅੰਦਰ ਹੋਣਗੇ, ਜਿਹੜਾ ਉਹ ਕਰੋੜ ਰੁਪਈਆ ਜੋ ਵੀ ਉਹ ਲਾਸ ਦਿਖਾਉਣਗੇ ਉਹ ਦਿੱਤਾ ਨਹੀਂ ਜਾਂਦਾ ਨਾ, ਉਦੋਂ ਤੱਕ ਉਸ ਬੰਦੇ ਦੀ ਜ਼ਮਾਨਤ ਨਹੀਂ ਕੀਤੀ ਜਾਊਗੀ। ਹਾਂ, ਇਹ ਕਾਨੂੰਨ ਨਵਾਂ ਸਰਕਾਰ ਨੇ ਕਹਿੰਦੇ ਸਾਰਾ ਪੁਲੰਦਾ ਬੰਨਿਆ ਹੈ ਤੇ ਬਹੁਤ ਜਲਦੀ ਆਉਣਾ।
ਇੱਦਾਂ ਕਾਨੂੰਨ ਲੈ ਕੇ ਆ ਰਹੇ।
ਇਹ ਲੋਕਾਂ ਦਾ ਇੱਕ ਹੱਕ ਹੈ, ਰਾਈਟ ਹੈ, ਕਿਉਂਕਿ ਜਦੋਂ ਸਾਡਾ ਦੇਸ਼ ਆਜ਼ਾਦ ਧਰਨੇ ਪ੍ਰਦਰਸ਼ਨਾਂ ਤੋਂ ਹੋਇਆ, ਸ਼ਾਂਤਮਈ ਤੋਂ, ਤਾਂ ਅੱਜ ਦੀ ਜਿਹੜੀ ਬੀਜੇਪੀ ਸਰਕਾਰ ਹੈ ਕਿ ਉਹਨੂੰ ਉਸ ਟਾਈਮ ਅਸੀਂ ਅੰਗਰੇਜ਼ਾਂ ਦੇ ਖਿਲਾਫ ਲਾਉਂਦੇ ਰਹੇ, ਕਿ ਅੱਜ ਤੁਹਾਨੂੰ ਆਪਣੇ ਲੋਕ ਜਿਹੜੇ ਤੁਹਾਨੂੰ ਉਸ ਟਾਈਮ ਚੰਗੇ ਲੱਗਦੇ ਸੀ ਵੀ ਹਾਂ ਧਰਨਾ ਪ੍ਰਦਰਸ਼ਨ ਕਰਨਾ ਸ਼ਾਂਤਮਈ ਸਹੀ ਹੈ, ਅੱਜ ਉਹਨਾਂ ਨੂੰ ਗਲਤ ਕਿਵੇਂ ਲੱਗਣ ਲੱਗ ਗਿਆ? ਸੋ ਇਹ ਉਹਨਾਂ ਲੋਕਾਂ ਤੱਕ ਪਹੁੰਚ ਜਾਣੀ ਚਾਹੀਦੀ ਹੈ ਗੱਲ ਕਿ ਭਾਈ ਤੁਸੀਂ ਜਿਹੜੇ ਘਰਾਂ ਬੈਠੇ ਹੋ ਤਾਂ ਤੁਹਾਡਾ ਹੱਕ, ਹਰ ਕਿਸੇ ਨੂੰ ਲੋੜ ਪੈ ਸਕਦੀ ਹੈ, ਕਿਸੇ ਦੇ ਬੱਚੇ ਨਾਲ ਕੋਈ ਧੱਕਾ ਹੋ ਗਿਆ, ਕਿਸੇ ਨਾਲ ਕੋਈ ਫਰਾਡ ਕਰ ਗਿਆ, ਜੇਕਰ ਉਹ ਧਰਨਾ ਪ੍ਰਦਰਸ਼ਨ ਕਰਨ ਦਾ ਹੱਕ ਨਹੀਂ ਰਹੂਗਾ, ਫਿਰ ਅਸੀਂ ਕਿਹਦੇ ਪਾ ਜਾਵਾਂਗੇ? ਸਰਕਾਰਾਂ ਪਹਿਲੇ ਨਹੀਂ ਸੁਣਦੀਆਂ।
ਲੱਖੋਵਾਲ ਯੂਨੀਅਨ ਤੋਂ ਵੀ ਅਮਰੀਕ ਸਿੰਘ ਭੋਲਾ ਜਿਹੜੇ ਬਲਾਕ ਪ੍ਰਧਾਨ ਨੇ ਸਾਡੇ ਨਾਲ ਨੇ। ਪ੍ਰਧਾਨ ਜੀ, ਜਿਸ ਤਰੀਕੇ ਨਾਲ ਧਰਨੇ ਪ੍ਰਦਰਸ਼ਨ ਹੋ ਰਹੇ ਨੇ, ਪਹਿਲਾਂ ਵੀ ਧਰਨੇ ਪ੍ਰਦਰਸ਼ਨ ਹੋਏ ਨੇ, ਤਾਂ ਲੋਕ ਕਹਿ ਰਹੇ ਨੇ ਕਿ ਜਦੋਂ ਪਹਿਲਾਂ ਸਰਕਾਰ ਨੇ ਮੰਗਾਂ ਨਹੀਂ ਪ੍ਰੋਪਰ ਮੰਨੀਆਂ ਤਾਂ ਹੁਣ ਕਿਵੇਂ ਮੰਨ ਜਾਣਗੇ?
ਲੋਕਾਂ ਦੇ ਦਬਾਅ ਨਾਲ ਸਭ ਕੁਝ ਹੋ ਜਾਣਾ ਜੀ। ਜਿਸ ਤਰ੍ਹਾਂ ਤਿੰਨ ਕਾਨੂੰਨ ਵਾਪਸ ਹੋਏ ਹੈ, ਉਹ ਵੀ ਦਬਾਅ ਪੈ ਕੇ ਹੀ ਹੋਏ, ਇਸ ਤਰ੍ਹਾਂ ਹੀ ਹੁਣ ਵੀ ਹੋ ਜਾਣਾ, ਬਸ ਸੰਘਰਸ਼ ਕਰਨਾ ਪੈਣਾ ਜੀ, ਹੋਰ ਕੀ।
ਪਹਿਲਾਂ ਕਿਉਂ ਵਾਪਸ ਆਏ ਫਿਰ ਤੁਸੀਂ?
ਆਹ ਤਾਂ ਕੋਈ ਬੜੇ ਲੀਡਰ ਦੱਸ ਸਕਦੇ ਜੀ, ਅਸੀਂ ਤਾਂ ਵਰਕਰ ਹੈ, ਠੀਕ ਨਹੀਂ ਜੀ, ਜੋ ਹੁਕਮ ਹੁੰਦਾ ਅਸੀਂ।
ਟੋਲ ਪਲਾਜ਼ੇ ਨਾਲ ਕਿੰਨਾ ਕੁ ਫਰਕ ਲੱਗਦਾ ਕਿ ਪੈ ਜਾਏਗਾ, ਕਿ ਸਰਕਾਰਾਂ ਨੂੰ ਦਬਾਅ ਕਿੰਨਾ ਕੁ ਬਣ ਜਾਏਗਾ ਸਰਕਾਰਾਂ ਦੇ ਉੱਤੇ?
ਤੁਹਾਡੇ ਸਾਹਮਣੇ ਹੀ ਹੈ ਜੀ, ਪੈ ਹੀ ਰਿਹਾ ਜੀ, ਲੋਕ ਜੁੜ ਰਹੇ ਹੈ।
ਲੱਗਦਾ ਕਿ ਜਿਸ ਤਰੀਕੇ ਨਾਲ ਲੋਕ ਜੁੜ ਰਹੇ ਨੇ ਤੁਹਾਡੇ ਨਾਲ, ਪਰ ਦਿੱਲੀ ਪਹੁੰਚਣਾ ਮੁਸ਼ਕਲ ਹੋਏਗਾ। ਬੜੇ ਬੜੇ ਨਾਕੇ ਜਿਹੜੇ ਲਗਾ ਦਿੱਤੇ ਨੇ ਪੁਲਿਸ ਵੱਲੋਂ, ਦੀਵਾਰਾਂ ਕਰ ਦਿੱਤੇ ਨੇ, ਕਿੱਲਾਂ ਗੱਡ ਦਿੱਤੀਆਂ ਨੇ ਸੜਕਾਂ ਦੇ ਵਿੱਚ, ਔਖਾ ਹੈ, ਬਾਰ-ਬਾਰ ਲੋਕ ਕਹਿ ਰਹੇ ਨੇ।
ਨਹੀਂ ਜੀ, ਦੀਵਾਰਾਂ ਤਾਂ ਪਹਿਲਾਂ ਵੀ ਤੇ ਕਿੱਲਾਂ ਵੀ ਪਹਿਲਾਂ, ਸਾਰਾ ਕੁਝ ਇਸ ਤਰ੍ਹਾਂ ਹੀ ਦਾ ਜੀ। ਜਦ ਮਹਾਰਾਜ ਨੇ ਫਤਿਹ ਕਰਤੇ ਮੋਰਚਾ, ਹੁਣ ਵੀ ਹੋ ਜਾਣਾ ਜੀ।
ਪਰ ਯੂਨੀਅਨਾਂ ਬਹੁਤ ਬਣ ਗਈਆਂ, ਪਹਿਲਾਂ 32 ਸੀ, ਹੁਣ ਮੇਰੇ ਖਿਆਲ 50 ਦੇ ਕਰੀਬ ਹੋ ਗਈਆਂ। ਕਿਉਂ ਆਪਸੀ ਅੱਡੋ ਪਾੜ ਕਿਉਂ ਹੋ ਜਾਂਦੇ ਬਾਰ-ਬਾਰ?
ਅੱਡੋ ਪਾੜ ਅਲੱਗ-ਅਲੱਗ ਮੁੱਦਿਆਂ ਪਰ ਹੋ ਸਕਦੇ ਜਿਨ੍ਹਾਂ ਦੇ ਮਤਭੇਦ, ਪਰ ਜਦ ਕਿਸਾਨੀ ਦਾ ਮੁੱਦਾ ਆਉਂਦਾ ਨਾ, MSP ਦਾ ਮੁੱਦਾ, ਜਿਸ ਤਰ੍ਹਾਂ ਫਸਲਾਂ ਦੇ ਮੁੱਲ ਦਾ, ਫਿਰ ਸਾਰੇ ਇੱਕ ਹੋ ਜਾਂਦੇ ਜੀ। ਜਿੰਨੀਆਂ ਯੂਨੀਅਨਾਂ ਫਾਇਦਾ ਹੀ ਹੈ ਜੀ, ਲੋਕ ਵੱਧ ਤੇ ਵੱਧ ਜੁੜੇ ਹੋਏ ਹੀ ਹੈ ਜੀ, ਕੋਈ ਕਿਸੇ ਨਾਲ, ਕੋਈ ਕਿਸੇ ਨਾਲ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਬਲਾਕ ਪ੍ਰਧਾਨ ਲੱਖੋਵਾਲ ਦੇ ਸੀ, ਜਿਨ੍ਹਾਂ ਵੱਲੋਂ ਦੱਸਿਆ ਗਿਆ ਭਾਵੇਂ ਯੂਨੀਅਨਾਂ ਜਿੰਨੀਆਂ ਮਰਜ਼ੀ ਬਣ ਜਾਣ, ਪਰ ਪੰਜਾਬ ਦੇ ਵਿੱਚ ਲੋਕ ਇਕੱਠੇ ਨੇ, ਇਕੱਠੇ ਸੰਘਰਸ਼ ਲੜਨਗੇ। ਮੰਗਾਂ ਸਭ ਦੀਆਂ ਇੱਕ ਨੇ। ਸਰਕਾਰ ਤੋਂ ਮਨਾਉਣ ਵਾਸਤੇ ਦਿੱਲੀ ਇਹਨਾਂ ਵੱਲੋਂ ਦੱਸਿਆ ਕਿ ਜਾਵਾਂਗੇ, ਬੈਰੀਕੇਡ ਪੁੱਟਾਂਗੇ। ਪਹਿਲਾਂ ਵੀ ਜਿਹੜੇ ਬੈਰੀਕੇਡ ਪੁੱਟੇ ਗਏ ਨੇ, ਭਾਵੇਂ ਸਰਕਾਰ ਵੱਲੋਂ ਕਈ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਸੀ, ਦੀਵਾਰਾਂ ਬਣਾਈਆਂ ਗਈਆਂ, ਕਾਫੀ ਫੋਰਸ ਲਗਾਈ ਗਈ। ਪਹਿਲਾਂ ਦੱਸਿਆ ਕਿ ਪੰਜਾਬ ਦੇ ਲੋਕ ਨੇ, ਕਿ ਪੰਜਾਬ ਦੇ ਲੋਕ ਸੰਘਰਸ਼ ਜਿੱਤ ਕੇ ਆਉਂਦੇ ਨੇ। ਦੇਖਦੇ ਕਿ ਹੁਣ ਇਹ ਸੰਘਰਸ਼ ਕਿੰਨਾ ਕੁ ਸੌਖਾ ਹੋਏਗਾ ਜਿੱਤਣੇ ਵਾਸਤੇ ਕਿਸਾਨਾਂ ਵਾਸਤੇ, ਜਾਂ ਫਿਰ ਕਿਤੇ ਨਾ ਕਿਤੇ ਸਰਕਾਰਾਂ ਵੱਲੋਂ ਜੋ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ ਉਹਨਾਂ ਨੂੰ ਲੈ ਕੇ ਕਿਸਾਨਾਂ ਨੂੰ ਵਾਪਸ ਮੋੜ ਦੇਣ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।